ਘਰ ਦੇ ਵਿੱਚ ਬਈ ਲੱਕੜ ਦਾ ਕੰਮ ਕਰਾਉਣਾ, ਤੁਹਾਡੀ ਬਹੁਤ ਬਚਤ ਹੋ ਜੂ। ਗਾਹਕ ਬੈਠਿਆ ਬਾਈ ਕੋਲੇ ਆਏ, ਬਾਈ ਕਹਿੰਦਾ ਸਾਡਾ ਕੋਠੀ ਮਗਰ 2-3 ਲੱਖ ਦੀ ਬਚਤ ਹੋ ਗਈ। ਜਿਵੇਂ ਤੁਸੀਂ ਲਿਖਿਆ ਹੋਲਸੇਲ ਰੇਟ, ਤਾਂ ਹੀ ਸਸਤਾ ਜੀ।
ਹਾਂਜੀ ਹਾਂ, ਇੱਥੇ ਨਾ ਅਸੀਂ ਥੋੜਾ ਵੱਡੀ ਕੁਆਂਟੀਟੀ 'ਚ ਮਾਲ ਪਰਚੇਜ ਕਰਦੇ ਆ। ਵੱਡੀ ਕੁਆਂਟੀਟੀ 'ਚ ਪਰਚੇਜ ਕਰਨ ਕਰਕੇ ਨਾ ਸਾਡਾ ਇੱਥੇ ਰੇਟ ਵੀ ਘੱਟੋ ਘੱਟ ਹੋਊਗਾ, ਮਾਲ ਵੀ ਸਾਡੇ ਕੋਲ ਇੱਥੇ ਬਹੁਤ ਕੁਆਂਟੀਟੀ 'ਚ ਹਾਜ਼ਰ ਹੋਊਗਾ ਜੀ।
ਨਹੀਂ, ਰੇਟ ਕਿਤੇ ਮਰਜ਼ੀ ਪਤਾ ਕਰਕੇ ਆ
ਅਗਲਾ ਆਪਦੀ ਮਾਰਕੀਟ 'ਚੋਂ ਰੇਟ ਕੱਲੀ ਕੱਲੀ ਆਈਟਮ ਦਾ ਟਰਾਈ ਕਰਕੇ ਫਿਰ ਸਾਡੇ ਤੋਂ ਪਰਚੇਜ ਕਰਕੇ ਲੈ ਕੇ ਜਾਵੇ। ਸਾਡਾ ਇੱਥੇ ਹੋਲਸੇਲ ਦਾ ਕੰਮ ਹੋਊਗਾ, ਘੱਟੋ ਘੱਟ ਰੇਟ ਹੋਊਗਾ ਜੀ।
ਜਦੋਂ ਤੁਸੀਂ ਆਓਗੇ ਨਾ, ਇੱਥੇ ਪੁਰਾਣੇ ਗਾਹਕ ਬੈਠੇ ਹੋਣਗੇ, ਉਹਨਾਂ ਤੋਂ ਪੁੱਛ ਲਿਓ।
ਉਹਨਾਂ ਤੋਂ ਪੁੱਛ ਲਿਓ, ਬਿਲਕੁਲ।
ਬੰਦੇ ਕਿਵੇਂ ਆ, ਤੁਹਾਨੂੰ ਦੱਸ ਦੇਣਗੇ। ਤੇ ਹੋਰ ਕਿਹੜਾ ਕੋੜਾ ਮਤਲਬ ਮਿਲ
ਹੋਰ ਤੁਹਾਨੂੰ ਮੈਂ ਅੱਗੇ ਚੱਲ ਕੇ ਸਰਮਾਇਕਾ ਦਿਖਾਉਣਾ ਜੀ।
ਨਹੀਂ, ਮਤਲਬ ਮਾਲ ਇੰਨੀ ਅੱਗੇ ਹੁਣ ਕੱਲਾ ਇਹ ਨਹੀਂ ਵੀ ਤੁਹਾਨੂੰ ਉਹ ਸਸਤਾ ਲਾ ਕੇ ਵੀ ਇਹਨੂੰ ਮਹਿੰਗਾ ਲਾ ਦੇਣਗੇ, ਇਹ ਵੀ ਉਸੇ ਰੇਟ ਮਿਲੂ।
ਸਰਮਾਇਕੇ ਦਾ ਵੀ ਨਾ ਸਾਡੇ ਕੋਲ ਹੋਲਸੇਲ ਦਾ ਕੰਮ ਹੈ ਜੀ। ਜਿਵੇਂ ਦੇਖੋ, ਇੱਕ ਇੱਕ ਰੰਗ ਦੀਆਂ ਸਾਡੇ ਕੋਲ ਪੂਰੀਆਂ ਧਾਂਗਾਂ ਲੱਗੀਆਂ ਹੋਈਆਂ ਜੀ। ਇਹਦਾ ਵੀ ਸਾਡਾ ਨਾ ਰੇਟ ਬਿਲਕੁਲ ਘੱਟੋ ਘੱਟ ਹੋਊਗਾ। ਸਾਰਾ ਸਰਮਾਇਕਾ ਸਾਡੇ ਕੋਲ ਹਾਜ਼ਰ ਹੁੰਦਾ ਜੀ। ਰੇਟ ਵੀ ਸਾਡਾ ਘੱਟੋ ਘੱਟ ਹੋਊਗਾ। ਅਗਲਾ ਆਪਦੀ ਮਾਰਕੀਟ 'ਚੋਂ ਸਰਮਾਇਕੇ ਦਾ ਵੀ ਇਕੱਲੀ ਇਕੱਲੀ ਆਈਟਮ ਦਾ ਰੇਟ ਟਰਾਈ ਕਰਕੇ ਆਵੇ ਜੀ, ਫਿਰ ਸਾਡੇ ਤੋਂ ਪਰਚੇਜ ਕਰਕੇ ਆਵੇ ਜੀ। ਆਹ ਦੇਖੋ ਜੀ, ਜਿਵੇਂ ਸਾਡੇ ਕੋਲ ਸਾਰੇ ਸੈਂਸਰ ਵਾਲੇ ਲੌਕ ਲੱਗੇ ਹੋਏ, ਸੈਂਸਰ ਵਾਲੇ ਲੌਕ ਵੀ ਸਾਡੇ ਕੋਲ ਸਾਰੇ ਹਾਜ਼ਰ ਹੁੰਦੇ ਆ। ਜਿਵੇਂ ਨਾ ਹਾਰਡਵੇਅਰ 'ਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਵੱਡੀ ਵੈਰਾਈਟੀ ਹੋਊਗੀ ਜੀ। ਸਾਡਾ ਇਹਦਾ ਵੀ ਰੇਟ ਬਿਲਕੁਲ ਘੱਟੋ ਘੱਟ ਹੋਊਗਾ। ਅਗਲਾ ਆਪਦੀ ਮਾਰਕੀਟ 'ਚੋਂ ਬਜਟ ਬਣਾ ਕੇ ਲੈ ਕੇ ਆਵੇ ਇਕੱਲੀ ਇਕੱਲੀ ਆਈਟਮ।